निशानी तो रहती, हमारा था क्या ठीक रहते न रहते, जमाना बड़े शौक से सुन रहा था, हम ही सो गए दास्तां कहते कहते।
ਨਾਰਾ ਤਕਬੀਰ! ਬੋਲੇ ਸੋ ਨਿਹਾਲ!
कुरान मजीद व फुरकान हमीद में अल्लाह ताला सूरत रअद के अंदर इरशाद फरमा रहा।
सुन्नी, देवबंदी, बरेलवी, सब भाई भाई इसलिए है, हमारा कलमा ला इलाहा इल्लल्लाह है, हमारा रसूल मोहम्मद रसूल अल्लाह है, हमारा किबला खाना काबा है, हमारी किताब कुरान मजीद है। और याद रखना, जब जब अल्लाह की जमीनों पर आंख उठाओगे, कोई भी मुसलमान अपने घरों में खामोश नहीं बैठेगा। और आज आप अपने घरों से निकले हैं और ये आप पर फर्ज है, अगर आप अपनी हालत बदलना चाहते हैं तो अपने हक के लिए आवाज उठाना सीखें। इसलिए कि जो हक के लिए आवाज नहीं उठाता, आज घरों पर कब्जा है, फिर आपके मस्जिदों पर कब्जा होगा। क्या कहते हैं कि ये मस्जिद का बिल जो आजकल ये बिल पास किया गया है कि कोई भी वक्फ करने से पहले ये देखे कि वो 5 साल तक दायरे इस्लाम में है या नहीं है, इस्लाम पर अमल करता आया है या नहीं है। मैं बताना चाहता हूँ, हमारे मुसलमान, हमारे इस्लाम में ये फर्क नहीं देखा जाता कौन कब से मुसलमान है। अगर कोई 1 मिनट पहले भी कलमा पढ़ ले, हम उसे भी दायरे इस्लाम में समझते हैं।
ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਵਕਫ ਕਾਨੂੰਨ ਵਿੱਚ ਕੀ ਕੀ ਤਬਦੀਲੀਆਂ ਇਹਨਾਂ ਨੇ ਕੀਤੀਆਂ ਨੇ। ਮੈਂ ਫੇਰ ਤੋਂ ਨਹੀਂ ਦੁਹਰਾਉਂਗੀ, ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦੀ ਹਾਂ, ਇਹਨਾਂ ਨੇ ਸਾਡੇ ਵਕਫ ਬੋਰਡਸ ਤੇ ਹਮਲਾ ਨਹੀਂ ਕੀਤਾ, ਇਹਨਾਂ ਨੇ ਸਾਡੀ ਕੌਮੀ ਹੋਂਦ, ਸਾਡੀ ਪਹਿਚਾਨ, ਸਾਡੇ ਵਜੂਦ ਤੇ ਹਮਲਾ ਕੀਤਾ ਹੈ। ਬੀਜੇਪੀ ਵਾਲਿਆਂ ਦਾ ਪਹਿਲਾ ਦਿਨ ਤੋਂ ਹੀ ਇਹ ਏਜੰਡਾ ਰਿਹਾ ਹੈ ਔਰ ਸੋਚੀ ਸਮਝੀ ਸਾਜ਼ਿਸ਼ ਦਾ ਹਿੱਸਾ।
ਨਮਸਕਾਰ। ਸਾਰੇ ਹੀ ਜਿੰਨੀਆਂ ਵੀ ਜਮਾਤਾਂ, ਜਿੰਨੀਆਂ ਵੀ ਪਾਰਟੀਆਂ ਦੇ ਲੋਕ ਅੱਜ ਇਸ ਵਕਫ ਅਮੈਂਡਮੈਂਟ ਐਕਟ ਦੇ ਵਿਰੋਧ ਦੇ ਵਿੱਚ, ਪਹਿਲਾਂ ਤਾਂ ਮੈਂ ਸਿਰਫ ਇੱਥੇ ਬੋਲਣ ਨਹੀਂ ਆਇਆ, ਸਿਰਫ ਇੰਨਾ ਹੀ ਕਹਿਣ ਆਇਆ ਕਿ ਅਸੀਂ ਸਾਰੇ ਤੁਹਾਡੇ ਨਾਲ ਆ, ਅਸੀਂ ਵੀ ਆਪਣਾ ਵਿਰੋਧ ਜ਼ਾਹਰ ਕਰਦੇ ਹਾਂ, ਕਿਉਂਕਿ ਮਾਲੇਰਕੋਟਲਾ ਹਾਦੇ ਨਾਰੇ ਦੀ ਧਰਤੀ ਹੈ ਔਰ ਇਸ ਧਰਤੀ ਤੋਂ ਜਿੰਨੇ ਵੀ ਅੱਜ ਮੈਂ ਦੇਖ ਰਿਹਾ ਪੱਗਾਂ ਵਾਲੇ ਸਾਡੇ ਸਰਦਾਰ ਲੋਕ ਆਏ ਨੇ, ਸਾਰੇ ਹੀ ਇਹ ਕਹਿਣ ਆਏ ਨੇ ਕਿ ਅਸੀਂ ਆਪਣੇ ਮੁਸਲਮਾਨ ਭੈਣ ਭਰਾਵਾਂ ਦੇ ਨਾਲ ਆ। ਔਰ ਇਹ ਪਹਿਲੀ ਇਸ ਤਰ੍ਹਾਂ ਦੀ ਜਮਾਤ ਆਈ ਹੈ ਦੇਸ਼ ਦੇ ਵਿੱਚ ਜਿਹੜੀ ਬਿਨਾਂ ਪੁੱਛੇ ਕਹਿ ਰਹੀ ਹੈ ਕਿ ਅਸੀਂ ਤੁਹਾਡਾ ਫਾਇਦਾ ਕਰਨਾ। ਹਰੇਕ ਬੰਦੇ ਨੂੰ ਕਹਿ ਰਹੀ ਹੈ ਕਿ ਮੈਂ ਤੁਹਾਡਾ ਫਾਇਦਾ ਕਰਨਾ, ਭਾਵੇਂ ਕਿ ਅਸੀਂ ਉਹ ਫਾਇਦਾ ਨਹੀਂ ਮੰਗਿਆ, ਪਰ ਇਸ ਮੰਜ਼ਰ ਤੋਂ, ਇਸ ਮੰਚ ਤੋਂ ਮੈਂ ਇਹੀ ਕਹਾਂਗਾ ਕਿ ਜਿਸ ਤਰ੍ਹਾਂ ਕਿਹਾ ਕਿ ਵਿਸ਼ਵਾਸ ਤੁਹਾਡਾ ਕੱਚ ਵਾਂਗੂੰ ਜਦੋਂ ਟੋਟੇ ਟੋਟੇ ਹੋਵੇਗਾ, ਫਿਰ ਮੈਂ ਤੁਹਾਨੂੰ ਚਿੜੀਆਂ ਤੇ ਬਾਜ਼ਾਂ ਦੀ ਕਥਾ ਸੁਣਾਵਾਂਗਾ। ਹਾਲੇ ਤੇ ਚੋਗਾ ਪੈਂਦਾ ਏ, ਹਾਲੇ ਤੇ ਖੁੱਲ੍ਹੀ ਅੱਖ ਨਹੀਂ, ਜਦੋਂ ਲੋੜ ਖੰਭਾਂ ਦੀ ਹੋਏਗੀ, ਧਰ ਸੀਸ ਤਲੀ ਤੇ ਆਵਾਂਗਾ। ਸੋ ਮੈਂ ਹਜ਼ੂਰ ਦੀ ਸ਼ਾਨ 'ਚ ਜੋ ਨਾਤੀਆ ਕਲਾਮ ਕਿਹਾ, ਮੈਂ ਉਹਦਾ ਇੱਕ ਸ਼ੇਰ ਪੜ੍ਹ ਕੇ, ਕਿਉਂਕਿ ਸਮਾਂ ਸੀਮਤ ਹੈ, ਮੈਂ ਬਿਲਕੁਲ ਇਹ ਸਮਝਦਾ, ਇੱਕ ਸ਼ੇਰ ਪੜ੍ਹ ਕੇ ਮੈਂ ਆਪਣੀ ਜਗ੍ਹਾ ਲਵਾਂਗਾ। ਤੇਰੇ ਸਬਜ਼ ਗੁੰਬਦਾਂ ਦੀ ਛਾਵੇਂ ਹਬੀਬੁੱਲਾ, ਘੜੀ ਪਲ ਦੋ ਪਲ ਅਸੀਂ ਬਹਿ ਆਈਏ। ਹੋਵੇ ਨਜ਼ਰ ਤੇਰੀ ਗੁਨਾਹਗਾਰ ਉੱਤੇ, ਦੁੱਖੜੇ ਦਿਲ ਦੇ ਦਿਲਬਰ ਨੂੰ ਕਹਿ ਆਈਏ। ਕਮਲੀ ਵਾਲਿਆ, ਨਬੀਆਂ ਦੀ ਸਫ਼ ਅੰਦਰ ਜਿਵੇਂ ਤੂੰ ਸਜਿਆ, ਕੋਈ ਸਜਿਆ ਹੀ ਨਹੀਂ। ਇਹ ਤੇ ਸਾਰੇ ਨਬੀ ਤਸਲੀਮ ਕਰ ਗਏ, ਡੰਕਾ ਹੋਰ ਕਿਸੇ ਦਾ ਇੰਜ ਵੱਜਿਆ ਹੀ
क्या बात है, क्या बात है, क्या बात।
ਸੋਹਣੇ ਨਬੀ ਦੀਆਂ ਸਿਫਤਾਂ ਕੀ ਆਖਾਂ, ਕੁੱਲ ਨਬੀਆਂ ਦਾ ਸਰਦਾਰ ਆਇਆ।
ਮਾਸ਼ਾਅੱਲਾ, ਮਾਸ਼ਾਅੱਲਾ।
ਆਸਰਾ ਕੁੱਲ ਬੇਸਹਾਰਿਆਂ ਨੂੰ ਐਸਾ ਵਿੱਚ ਮਦੀਨੇ ਗਮਖਾਰ ਆਇਆ। ਮੇਰੇ ਨਬੀ ਦੀਆਂ ਸਿਫਤਾਂ ਕੀ ਆਖਾਂ, ਕੀ ਆਖਾਂ, ਕੀ ਆਖਾਂ। ਬਹੁਤ ਸ਼ੁਕਰੀਆ।
ਮਾਸ਼ਾਅੱਲਾ, ਮਾਸ਼ਾਅੱਲਾ।
ਅਸਲਾਮ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ। ਅੱਜ ਮੈਂ ਤੁਹਾਡੇ ਸਾਹਮਣੇ ਇਹ ਜਿਹੜਾ ਵਕਫ ਬੋਰਡ ਅਮੈਂਡਮੈਂਟ ਬਿੱਲ ਹੈ, ਉਹਦੇ ਨਾਲ ਵੀ ਦੋ ਚਾਰ ਗੱਲਾਂ ਕਰੂੰਗਾ, ਜਿਹੜੀਆਂ ਗੱਲਾਂ ਡਾਇਰੈਕਟ ਇਸ ਬਿੱਲ ਨਾਲ ਤਾਲੁਕ ਰੱਖਦੀਆਂ ਨੇ। ਔਰ ਦੋ ਚਾਰ ਗੱਲਾਂ ਮੈਂ ਤੁਹਾਡੇ ਨਾਲ ਇਦਾਂ ਦੀ ਵੀ ਕਰੂੰਗਾ ਕਿ ਇਹ ਪ੍ਰੋਬਲਮ ਸਾਡੇ ਨਾਲ ਆਈ ਕਿਉਂ। ਸਭ ਤੋਂ ਪਹਿਲਾਂ ਤਾਂ ਮੈਂ ਅੱਲਾਹ ਤਾਲਾ ਦਾ ਸ਼ੁਕਰ ਅਦਾ ਕਰਦਾ ਕਿ ਅਸੀਂ ਸਾਰੇ ਇੱਕ ਮੰਚ ਤੇ ਇਕੱਠੇ ਹੋਏ ਹਾਂ ਔਰ ਇਹਨੂੰ ਸਾਨੇ ਆਪਣਾ ਜ਼ਾਤੀ ਮਸਲਾ ਬਣਾਇਆ ਹੋਇਆ ਹੈ। ਸਾਰੇ ਪਾਰਟੀਆਂ ਦੇ ਨੁਮਾਇੰਦੇ ਮੌਜੂਦ ਹਨ। ਇਹ ਇੱਕ ਬਹੁਤ ਹੀ ਮੁਬਾਰਕਬਾਦ ਹੈ ਕਿ ਜਦ ਵੀ ਸਾਡੇ ਤੇ ਕਦੇ ਕਸ਼ਟ ਦਾ ਸਮਾਂ ਆਏਗਾ ਤੇ ਅਸੀਂ ਇਸ ਤਰ੍ਹਾਂ ਇਕੱਠੇ ਮੋਢੇ ਨਾਲ ਮੋਢਾ ਬਣਾ ਕੇ ਬੈਠਾਂਗੇ।
ਇਨਸ਼ਾਅੱਲਾ।
ਇਨਸ਼ਾਅੱਲਾ ਤਾਲਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਜਦੋਂ ਜ਼ੁਲਮ ਵੱਧਦਾ, ਉਹਦਾ ਖਾਤਮਾ ਵਾਹਿਗੁਰੂ ਅੱਲਾ ਜ਼ਰੂਰ ਕਰਦਾ। ਜਿਹੜੇ ਹਿੰਦੁਸਤਾਨ ਦੇ ਹੁਕਮਰਾਨ, ਜਿਨ੍ਹਾਂ ਨੂੰ ਸਿਰਫ ਸਿਰਫ ਕੁਝ ਨਫ਼ਰਤ ਦੇ ਬੀਜ ਬੀਜਦੇ ਨੇ, ਉਹ ਹਿੰਦੁਸਤਾਨ ਦੇ ਲਈ ਤੇ ਸਾਡੀਆਂ ਕੌਮਾਂ ਦੇ ਲਈ, ਖਾਸ ਕਰਕੇ ਘੱਟ ਗਿਣਤੀਆਂ ਦੇ ਲਈ ਬਹੁਤ ਹੀ ਹਾਨੀਕਾਰਕ ਨੇ।
ਰਹੀਮ। ਸਟੇਜ ਤੇ ਬਿਰਾਜਮਾਨ ਸਾਡੇ ਹਲਕਾ ਅਮਰਗੜ੍ਹ ਤੋਂ ਐਮਐਲਏ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਜੀ, ਹਜ਼ਰਤ ਮੌਲਾਨਾ ਮੁਫਤੀ ਇਰਤਕਾਉਲ ਹਸਨ ਸਾਹਿਬ, ਜਨਾਬ ਜਾਫਰ ਸਾਹਿਬ, ਸਾਬਕਾ ਮੰਤਰੀ ਨੁਸਰਤ ਇਕਰਾਮ ਖਾਨ ਬੱਗਾ ਜੀ, ਨਦੀਮ ਅਨਵਾਰ ਅਹਿਮਦ ਖਾਨ, ਸਾਕਿਬ ਅਲੀ ਰਾਜਾ ਜੀ, ਮੁਬੀਨ ਫਾਰੂਕੀ ਸਾਹਿਬ, ਮੁਕੱਰਮ ਸੈਫੀ ਸਾਹਿਬ, ਸ਼ਬੀਰ ਹੁਸੈਨ ਸਾਹਿਬ, ਸ਼ਮਸ਼ਾਦ ਸਾਹਿਬ ਔਰ ਸਾਡੇ ਬਹੁਤ ਹੀ ਹਰਮਨ ਪਿਆਰੇ ਛੋਟੇ ਭਰਾ ਵੀ ਆ, ਸਾਡੇ ਬੱਚੇ ਵੀ, ਆਜ਼ਮ ਸਾਹਿਬ, ਮੌਲਾਨਾ ਸਾਹਿਬ, ਜਿਨ੍ਹਾਂ ਨੇ ਸ਼ੁਰੂ ਦੇ ਵਿੱਚ ਖਿਤਾਬ ਕੀਤਾ ਸੀ, ਤੇ ਮਾਲੇਰ ਕੋਟਲਾ ਦੇ ਇਸ ਮਸ਼ਹੂਰ ਓ ਮਾਰੂਫ ਸਰਹੰਦੀ ਗੇਟ ਦੇ ਏਰੀਏ 'ਚ ਇਕੱਤਰ ਹੋਏ ਮੇਰੇ ਬਹੁਤ ਹੀ ਗਯੂਰ, ਬਹੁਤ ਹੀ ਪੁਰਜੋਸ਼ ਨੌਜਵਾਨ ਸਾਥੀਓ, ਮਾਤਾਓ, ਭੈਣੋ, ਬਜ਼ੁਰਗੋ, ਅਸਲਾਮ ਅਲੈਕੁਮ ਵਰਹਮਤੁੱਲਾਹਿ ਵਬਰਕਾਤੁਹੂ। ਹਿੰਦੁਸਤਾਨ ਜਿਸ ਦੀ ਆਜ਼ਾਦੀ ਲਈ ਇਸ ਦੇਸ਼ ਦੇ ਹਿੰਦੂਆਂ ਨੇ, ਮੁਸਲਮਾਨਾਂ ਨੇ, ਸਿੱਖਾਂ ਨੇ, ਈਸਾਈਆਂ ਨੇ, ਪਛੜੀਆਂ ਸ਼੍ਰੇਣੀਆਂ ਨੇ, ਦਲਿਤਾਂ ਦੇ ਲੋਕਾਂ ਨੇ ਭਰਪੂਰ ਕੁਰਬਾਨੀਆਂ ਦੇ ਕੇ ਇੱਥੋਂ ਅੰਗਰੇਜ਼ਾਂ ਨੂੰ ਕੱਢਿਆ ਸੀ। ਸੋਚਿਆ ਇਹ ਗਿਆ ਸੀ ਕਿ ਆਜ਼ਾਦ ਹਿੰਦੁਸਤਾਨ ਦੇ ਵਿੱਚ ਸਾਰੇ ਹੀ ਲੋਕਾਂ ਨੂੰ ਵਧਣ ਫੁੱਲਣ ਦੇ ਬਰਾਬਰ ਦੇ ਮੌਕੇ ਦਿੱਤੇ ਜਾਣਗੇ, ਸਾਰੇ ਹੀ ਲੋਕਾਂ ਨੂੰ ਆਪਣੇ ਆਪਣੇ ਧਰਮਾਂ ਤੇ ਅਮਲ ਕਰਨ ਦੀ ਪੂਰਨ ਆਜ਼ਾਦੀ ਹੋਏਗੀ। ਲੇਕਿਨ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਆਜ਼ਾਦੀ ਤੋਂ ਬਾਅਦ ਇਸ ਦੇਸ਼ ਦੀ ਬਾਗਡੋਰ ਐਸੇ ਲੋਕਾਂ ਦੇ ਹੱਥਾਂ ਵਿੱਚ ਆਉਂਦੀ ਰਹੀ ਕਿ ਜਿਨ੍ਹਾਂ ਨੇ ਵੱਡੇ ਪੱਧਰ ਤੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਮੁਸਲਮਾਨਾਂ ਨੂੰ ਫਸਾਦਾਂ ਦੀ ਚੱਕੀ ਵਿੱਚ ਪੀਸਿਆ। ਕਦੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਾਇਆ ਗਿਆ, ਕਦੇ ਈਸਾਈਆਂ ਦੇ ਗਿਰਜਾ ਘਰਾਂ ਨੂੰ ਢਾਇਆ ਗਿਆ, ਕਦੇ ਦਲਿਤ ਭਰਾਵਾਂ ਤੇ ਹਮਲੇ ਹੋਏ, ਉਹਨਾਂ ਨੂੰ ਇਨਸਾਨੀਅਤ ਦੇ ਦਰਜੇ ਤੋਂ ਹੇਠਾਂ ਸੁੱਟਿਆ ਗਿਆ। ਇਹ ਸਾਰਾ ਕੁਝ ਬਰਦਾਸ਼ਤ ਹੁੰਦਾ ਰਿਹਾ। ਅਸੀਂ ਆਪੋ ਵਿੱਚ ਵੰਡੇ ਰਹੇ ਔਰ ਸਾਡੀ ਵੰਡ ਦਾ ਫਾਇਦਾ ਉਠਾ ਕੇ ਦੇਸ਼ ਦੇ ਹੁਕਮਰਾਨ ਆਪਣੇ ਜ਼ੁਲਮੋ ਜਬਰ ਦੀ ਚੱਕੀ ਨੂੰ ਚਲਾਉਂਦੇ ਰਹੇ। ਅੱਜ ਵੀ ਇਸ ਦੇਸ਼ ਦਾ ਸਿੱਖ, ਇਸ ਦੇਸ਼ ਦਾ ਮੁਸਲਮਾਨ, ਇਸ ਦੇਸ਼ ਦਾ ਦਲਿਤ, ਇਸ ਦੇਸ਼ ਦਾ ਪਛੜੀਆਂ ਸ਼੍ਰੇਣੀਆਂ ਨਾਲ ਜੁੜਿਆ ਹੋਏ ਲੋਕ ਔਰ ਇਸ ਦੇਸ਼ ਦੇ ਸਾਡੇ ਸੈਕੂਲਰ ਹਿੰਦੂ ਭਰਾ ਵੀ ਸਾਰੇ ਆਪੋ ਵਿੱਚ ਵੰਡੇ ਹੋਏ ਨੇ। ਔਰ ਜੇਕਰ ਇਸ ਦੇਸ਼ ਦੀਆਂ ਸੈਕੂਲਰ ਤਾਕਤਾਂ, ਇਸ ਦੇਸ਼ ਦੀਆਂ ਧਾਰਮਿਕ ਘੱਟ ਗਿਣਤੀਆਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਅੱਗੇ ਵਧਣ, ਮੈਂ ਸਮਝਦਾ ਕਿ ਦੇਸ਼ ਦੇ ਇਹਨਾਂ ਜ਼ਾਲਿਮ ਹੁਕਮਰਾਨਾਂ ਨੂੰ ਸਬਕ ਸਿਖਾਇਆ ਜਾ ਸਕਦਾ ਹੈ।
ਨਾਅਰਾ ਤਕਬੀਰ!
سلام على عباده الذين اصطفى، أما بعد۔ अल्लाह के नबी सल्लल्लाहु अलैहि वसल्लम की बिअसत से पहले अरब में एक बादशाह आया था, उसका नाम था अबरहा। उसने भी कहा था कि मैं अल्लाह के लिए वक्फ जगह पर कब्जा करूंगा और काबा शरीफ को ढाऊंगा। इस इरादे से वो अपनी पूरी ताकत लेके, पूरा लश्कर लेके मक्के पे चढ़ाई करने के लिए आया। जब वो मक्के के बाहर अपनी फौज को लेकर रुका तो मक्के में जो मक्के के लोगों के जानवर थे, उसकी फौजों ने उन जानवरों पर कब्जा कर, तालिब के भी बहुत से जानवर उसके कब्जे में चले गए। वो उसके पास गए और जाकर उससे कहा कि मुझे मेरे मवेशी और मेरे जानवर वापस कर दो। उस बादशाह ने कहा, मैं तुम्हारे अल्लाह की ज़मीन को हड़पने के लिए आया हूँ, मैं तुम्हारे काबे को ढाने के लिए आया हूँ और तुम मुझसे अपने मवेशी और अपने जानवर मांग रहे हो? तो उस वक्त उनका जवाब था और वो जवाब हम सबके जहनों में रहना चाहिए। उन्होंने कहा, करेगा वो हिफाजत इसकी जो इस घर का मालिक है, करेगा वो हिफाजत इसकी जो इस घर का मालिक है, और जो इस घर का मालिक है वो बहरो बर का मालिक है। आज तुमने अल्लाह की ज़मीनों पर हाथ डाला है, हमसे नहीं, अल्लाह से लड़ाई मोल ली है। तुमने इस आसमान और ज़मीन के मालिक से लड़ाई मोल ली है, तुमने इन दरख्तों, शजर और हजर के मालिक से लड़ाई मोल ली है, तुमने हमसे नहीं, अपने पैदा करने वाले से लड़ाई मोल ली।
दुआ कर लीजिए इस मुल्क के लिए, मुल्क के अंदर अमन व सलामती के लिए, मुल्क के अंदर फैली हुई नफरत की ज़हरियत को ख़त्म करने के लिए।
ਮਾਨਯੋਗ ਐਮਐਲਏ ਸਾਹਿਬ ਸਟੇਜ ਤੇ ਨੇ, ਰਾਜਾ ਜੀ ਸਟੇਜ ਤੇ ਨੇ। ਇਹਨਾਂ ਵੱਲੋਂ ਜੋ ਮੰਗ ਪੱਤਰ ਅੱਜ ਦਿੱਤਾ ਗਿਆ ਹੈ ਪ੍ਰਧਾਨ ਮੰਤਰੀ ਦੇ ਨਾਮ ਰਾਹੀਂ ਡਿਪਟੀ ਕਮਿਸ਼ਨਰ ਮਲੇਰਕੋਟਲਾ, ਇਹਨੂੰ ਅੱਜ ਹੀ ਪ੍ਰਧਾਨ ਮੰਤਰੀ ਦੇ ਦਫ਼ਤਰ ਦੇ ਵਿੱਚ, ਦਫ਼ਤਰ ਡਿਪਟੀ ਕਮਿਸ਼ਨਰ ਮਲੇਰਕੋਟਲਾ ਵੱਲੋਂ ਭੇਜ ਦਿੱਤਾ ਜਾਵੇਗਾ ਜੀ।